ਨਾਰਦ ਕਹਿੰਦਾ, ਮੈਨੂੰ ਐ ਜਾਪਦਾ ਇਹ ਕੜਾਹ ਖਾਣ ਵਾਲੀ ਫੌਜ, ਜੈਕਾਰੇ ਉੱਤੇ ਜ਼ੋਰ ਨਾ ਕੋਈ ਲਗਾਈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸਤਿਕਾਰਯੋਗ ਹਰ ਸੰਗਤ ਜੀ, ਪਰਮੇਸ਼ਰ ਨੇ ਆਪ ਜੀ ਨੂੰ ਸਭ ਨੂੰ ਜਬਰੀ ਭਗਤ ਬਣਾਇਆ ਹੈ ਔਰ ਹਰ ਇੱਕ ਜਨ ਭਗਤ ਨੂੰ ਪਰਮੇਸ਼ਰ ਨੇ ਅਸੂਲ ਤੇ ਨਿਯਮ ਦਿੱਤੇ ਨੇ। ਤੇਤੀ ਜਿਹੜੇ ਅਸੂਲ ਆ, ਇਸ ਦਾ ਮਤਲਬ ਇਹ ਨਹੀਂ ਕਿ ਇੱਕ ਦੋ ਅਸੂਲ ਪੜ੍ਹੇ ਤੇ ਘਰਾਂ ਨੂੰ ਚਲੇ ਗਏ, ਉਹ ਵੀ ਨਹੀਂ ਮੰਨੇ। ਤੇਤੀ ਤੇਤੀ ਦੇ ਅਸੂਲਾਂ ਨੂੰ ਮੰਨਣਾ ਹੈ। ਚਾਹ, ਮੀਟ, ਸ਼ਰਾਬ, ਆਂਡਾ, ਤੰਬਾਕੂ, ਸਿਗਰਟ, ਬੀੜੀ, ਪੋਸਤ, ਜਿਊਣ ਦੀਆਂ ਰਸਮਾਂ, ਮਰਨ ਦੀਆਂ ਰਸਮਾਂ ਪਰਮਾਤਮਾ ਨੇ ਦਿੱਤੀਆਂ, ਸ਼ਾਦੀਆਂ ਦੀਆਂ, ਵਿਹਾਰ ਦੀਆਂ ਰਸਮਾਂ ਦਿੱਤੀਆਂ। ਕਿ ਅਸੀਂ ਚੱਲਦੇ ਹਾਂ? ਕੋਈ ਨਹੀਂ ਚੱਲਦਾ। ਸਿਰਫ ਅਸੀਂ ਇੱਕ ਮਾਫੀ ਚਾਹਾਂਗਾ ਪਹਿਲਾਂ ਹੀ, ਅਸੀਂ ਸਿਰਫ ਇੱਕ ਚਾਹ ਛੱਡੀ ਆ, ਕੁਛ ਨਹੀਂ ਛੱਡਿਆ। ਪਰਮੇਸ਼ਰ ਨੇ ਪਹਿਲੀ ਵਾਰ ਮਾਤ ਲੋਕ ਦੇ ਵਿੱਚ ਸਾਡੇ ਤੇ ਹੀ ਅਪਰ ਅਪਾਰ ਕਿਰਪਾ ਕੀਤੀ ਹੈ, ਬੇਅੰਤ ਕਿਰਪਾ ਕੀਤੀ ਹੈ। ਅਸੀਂ ਇੱਥੋਂ ਬੋਲ ਕੇ ਚਲੇ ਜਾਂਦੇ ਹਾਂ, ਸੁਣਨ ਵਾਲੇ ਸੁਣ ਕੇ ਚਲੇ ਜਾਂਦੇ ਤੇ ਘਰ ਜਾ ਫੇਰ ਉੱਦਾਂ ਦੇ ਉੱਦਾਂ ਹੋ ਜਾਂਦੇ ਸੀ। ਉਹਨੇ ਕਿਹਾ ਵਿਆਹ ਕਦੋਂ ਹੋਣਗੇ, ਸ਼ਾਦੀਆਂ ਕਦੋਂ ਹੋਣਗੀਆਂ, ਡੇਟਾਂ ਦੱਸੀਆਂ।
ਤੇ ਅਸੀਂ ਸੰਗਰਾਂਦਾਂ ਦੇ ਵਿਆਹ ਤੇ ਪਹੁੰਚ ਗਏ। ਉਸਨੇ ਕਿਹਾ ਦਾੜ੍ਹੀ ਮੁੱਛ ਨਹੀਂ ਕੱਟਣੀ, ਅਸੀਂ ਕਟਾਈ। ਉਸਨੇ ਕਿਹਾ ਬਾਲ ਕਾਲੇ ਨਹੀਂ ਕਰਨੇ, ਅਸੀਂ ਕਰਾਏ। ਉਸਨੇ ਕਿਹਾ ਕਿ ਭੋਗਾਂ ਤੇ ਨਹੀਂ ਜਾਣਾ, ਅਸੀਂ ਗਏ। ਭੋਗਾਂ ਦਾ ਲੰਗਰ ਖਾਧਾ, ਜਿਵੇਂ ਇੱਲਾਂ ਖਾਂਦੀਆਂ ਵਿਸਟਾਂ, ਬਾਣੀ ਇਹ। ਅਸੀਂ ਤਾਂ ਹੁਕਮ ਕੋਈ ਮੰਨਿਆ ਹੀ ਨਹੀਂ ਹੈਗਾ, ਬਸ ਇਹ ਕਹਿੰਦੇ ਕਿ ਉਹਨੂੰ ਜ਼ਿਆਦਾ ਗਿਆਨ, ਉਹ ਝਾੜ ਕੇ ਚਲਾ ਗਿਆ। ਸੱਜਣੋ, ਪਰਮੇਸ਼ਰ ਨੇ ਅਪਰ ਅਪਾਰ ਕਿਰਪਾ ਕੀਤੀ, ਪਿਛਲੇ ਸਾਡੇ ਜਿਹੜੇ ਕਸੂਰ ਬਖਸ਼ੇ ਆ, ਅਗਲੇ ਨਹੀਂ ਬਖਸ਼ੇ, ਅਗਲੇ ਨਹੀਂ ਬਖਸ਼ੇ। ਨੌ ਜੇਠ ਨੂੰ ਹਜ਼ੂਰ ਸ਼ਹਿਨਸ਼ਾਹ ਜੀ ਗੁਰਮੁਖ ਦਵਾਰ ਗਏ ਸੀ ਭਲਾਈਪੁਰ। ਉੱਥੇ ਇਹ ਪੰਜ ਤੱਤ ਸਰੀਰ ਕੀ ਹਾੜੇ ਕੱਢਦਾ ਅਕਾਲ ਪੁਰਖ ਅੱਗੇ। ਚੰਦ ਲਾਈਨਾਂ, ਜਿੱਥੇ ਮੇਰਾ ਵੀਰ ਕਹੇਗਾ ਮੈਂ ਸਮਾਪਤੀ ਕਰ ਦਿਆਂਗੇ। ਗ੍ਰੰਥ ਨੰਬਰ ਤੇਈ ਦੀ ਲਿਖਤਿਆ, ਪੰਜ ਤੱਤ ਕਹਿਣ ਪ੍ਰਭੂ ਜੇ ਤੂੰ ਕਰਨ ਆਇਓ ਮਾਫ, ਜੇ ਤੂੰ ਆ ਹੀ ਗਿਆ ਮਾਫ ਕਰਨ ਵਾਸਤੇ, ਮਿਹਰ ਨਜ਼ਰ ਉਠਾਈ ਆ, ਮਿਹਰ ਦੀ ਨਜ਼ਰ ਸਾਡੇ ਤੇ ਜਿਹੜੀ ਹੈ ਉਹ ਉਠਾ ਦੇ, ਕਰ ਦੇ। ਸਾਡਾ ਸੁਭਾਅ ਨਾ ਵੇਖੀਂ ਗੁਸਤਾਖ, ਸਾਡਾ ਸੁਭਾਅ ਨਾ ਵੇਖੀਂ ਗੁਸਤਾਖ, ਗਿਲਾ ਨਾ ਕੋਈ ਜਨਾਈਆ, ਉਹ ਜਿਉਂ ਭਾਵੇਂ ਤੂੰ ਲੈਣਾ ਰਾਖ। ਅਸੀਂ ਜਿਸ ਤਰ੍ਹਾਂ ਦੇ ਹੈ ਪ੍ਰਭੂ ਸਾਨੂੰ ਤੂੰ ਰੱਖ ਲੈ, ਲੈਣਾ ਰਾਖ, ਤੇਰੇ ਹੱਥ ਵਡਿਆਈ ਆ, ਤੇ ਤੇਰੇ ਹੱਥ ਵਡਿਆਈ ਹੈ। ਅਸੀਂ ਤੱਤ ਵਿਚਾਰੇ ਤੇਰੇ ਦਾਸ, ਅਸੀਂ ਜੇ ਪੰਜ ਤੱਤ ਹਾਂ, ਅਸੀਂ ਤੇਰੇ ਦਾਸ ਹਾਂ, ਹਮੇਸ਼ਾ ਉਹਦੇ ਦਾਸ ਬਣ ਕੇ ਰਹੇ ਹੋ ਪਰਮਾਤਮਾ ਦੇ। ਤੂੰ ਕਿਉਂ ਸਾਡੀ ਸੇਵ ਕਮਾਈ ਆ, ਤੂੰ ਕਿਉਂ ਸਾਡੀ ਸੇਵ ਕਮਾਈ ਆ। ਝੱਟ ਨਾਰਦ ਆ ਗਿਆ ਪਾਸ, ਨਾਰਦ ਆ ਗਿਆ। ਨਾਰਦ ਕੀ ਕਹਿੰਦਾ? ਸ਼ਰਾਰਤ ਦਿੱਤੀ ਸੁਣਾਈ ਆ। ਕੀ ਸ਼ਰਾਰਤ ਸੁਣਾਈ ਨਾਰਦ ਨੇ? ਨਾਰਦ ਕੀ ਕਹਿੰਦਾ ਭਗਤਾਂ ਨੂੰ? ਪਹਿਲਾਂ ਤੁਸੀਂ ਉਹਦਾ ਕਰਦੇ ਰਹੇ ਪਾਠ, ਪਹਿਲਾਂ ਤੁਸੀਂ ਉਸਦਾ ਕੀ ਕਰਦੇ ਰਹੇ? ਪਾਠ। ਸਿਫਤਾਂ ਢੋਲੇ ਗਾਈ ਆ, ਉਹ ਸੱਚਖੰਡ ਬੈਠਾ ਰਿਹਾ ਮਾਰ ਕੇ ਠਾਠ ਆਪਣਾ ਬਲ ਧਰਾਈ ਆ। ਉਹ ਬੈਠਾ ਰਿਹਾ, ਤੁਸੀਂ ਪੂਜਾ ਪਾਠ ਕਰਦੇ ਰਹੇ, ਤੁਹਾਨੂੰ ਜੁਗ ਜੁਗ ਪੈਂਦਾ ਰਿਹਾ ਘਾਟ, ਤੁਹਾਨੂੰ ਘਾਟਾ ਪੈਂਦਾ ਰਿਹਾ, ਚੁਰਾਸੀ ਵਿੱਚ ਪਵਾਈਆ। ਉਹ ਭਗਤੋ ਜੇ ਹੁਣ ਆ ਗਿਆ ਜੇ ਮਾਰ ਕੇ ਬਾਟ, ਪਾਂਧੀ ਬਣ ਕੇ ਪੰਧ ਮੁਕਾਈਆ, ਤੁਸੀਂ ਖੁਸ਼ੀ ਨਾਲ ਆਖੋ ਪ੍ਰਭੂ। ਭਗਤੋ ਤੁਸੀਂ ਖੁਸ਼ੀ ਨਾਲ ਕੀ ਆਖੋ ਪ੍ਰਭੂ ਨੂੰ? ਪ੍ਰਭੂ ਸਾਡੇ ਸਾਫ਼ ਕਰਦੇ ਕਾਇਆ ਮਾਟ, ਅੰਦਰ ਵੜ ਕੇ ਧੋਣਾ, ਅੰਦਰ ਵੜ ਕੇ ਧੋਣਾ ਚਾਈ ਚਾਈਆਂ, ਸਾਡੇ ਮਲ ਮੂਤਰ ਨਾਲ ਭਾਵੇਂ ਲਿਬੜ ਜਾਣ ਤੇਰੇ ਹੱਥ। ਜੇ ਤੂੰ ਆ ਗਿਆ ਪ੍ਰਭੂ ਸਾਨੂੰ ਸਾਫ਼ ਕਰ ਦੇ, ਅੱਗੇ ਦਾ ਪੈਂਡਾ ਖਤਮ ਕਰ ਦੇ। ਸਾਡੇ ਮਲ ਮੂਤਰ ਨਾਲ ਭਾਵੇਂ ਲਿਬੜ ਜਾਣ ਤੇਰੇ ਹੱਥ, ਫਿਰ ਵੀ ਕਰੀਂ ਸਫਾਈਆ, ਫਿਰ ਵੀ ਕਰੀਂ ਸਫਾਈਆ। ਪਿੱਛੇ ਕੋਟਨ ਕੋਟ ਚੌਕੜੀਆਂ ਭਗਤ ਤੇਰੀਆਂ ਗਾਉਂਦੇ ਆਏ ਗਾਥ। ਉਹ ਗਾਉਂਦੇ ਆਏ ਜੇ ਗਾਥ ਤੁਸੀਂ।
ਹੁਣ ਤੈਥੋਂ ਸੇਵਾ ਲੈਣੀ ਕਰਾਈ ਆ, ਹੁਣ ਤੇਥੋਂ ਸੇਵਾ ਕਰਾਣੀ ਹੈ। ਨਾਰਦ ਕਹਿੰਦਾ ਭਗਤਾਂ ਨੂੰ ਇਹਨੂੰ ਕਹੋ ਹੁਣ ਤੇਥੋਂ ਸੇਵਾ ਕਰਾਉਣੀ ਹੈ। ਇਸੇ ਕਰਕੇ ਲਿਖਿਆ ਪੂਰਨ ਸਿੰਘ ਸੇਵਾਦਾਰ। ਕਈਆਂ ਦਾ ਕਹਿ ਦੋ ਹੈ ਉਹ ਸੇਵਾਦਾਰ ਸੀ, ਉਹ ਸੱਜਣੋ ਹੈ ਉਹ ਸੇਵਾਦਾਰ ਹੈ, ਉਹ ਪੂਰੀ ਕਾਇਨਾਤ ਦਾ, ਕੀੜਿਆਂ ਮਕੌੜਿਆਂ ਦਾ, ਸਮੁੰਦਰ ਤੋਂ ਲੈ ਕੇ ਗਲੈਕਸੀ ਦੇ ਸੇਵਾਦਾਰ ਹੈ ਪਰਮਾਤਮਾ। ਕੋਟਨ ਕੋਟ ਜੁਗ ਚੌਕੜੀ ਭਗਤ ਤੇਰੀ ਗਾਉਂਦੇ ਆਏ ਗਾਥ, ਹੁਣ ਤੈਥੋਂ ਸੇਵਾ ਲੈਣੀ ਕਰਾਈ ਆ। ਜੇ ਤੂੰ ਪ੍ਰੀਤਮ ਪਿਆਰਾ, ਜੇ ਤੂੰ ਪ੍ਰੀਤਮ ਪਿਆਰਾ ਹੈ ਤੇ ਨਵ ਨੌ ਜੇਠ ਨੂੰ ਫੇਰ ਟੇਕ ਕੇ ਮਾਥ ਮਸਤਕ ਭਗਤਾਂ ਦੇ ਚਰਨਾਂ ਹੇਠ ਰਗੜਾਈ ਆ। ਤੁਹਾਡੇ ਭਗਵਾਨ ਨੂੰ ਕਹਿ ਰਿਹਾ ਹੋ ਕਿ ਤੂੰ ਪਹਿਲਾਂ ਭਗਤਾਂ ਦੇ ਚਰਨਾਂ ਦੇ ਪਹਿਲਾਂ ਨੱਕ ਰਗੜ, ਭਗਵਾਨ ਚਰਨਾਂ ਹੇਠ ਰਗੜਾਈ ਆ। ਜੇ ਤੈਨੂੰ ਸਮਝਦੇ ਪੂਰਨ ਸਿੰਘ ਜਾਟ, ਜੇ ਤੈਨੂੰ ਸਮਝਦੇ ਪੂਰਨ ਸਿੰਘ ਜਾਟ, ਇਹਨਾਂ ਦੀ ਧੂੜ ਆਪਣੇ ਬੱਚਿਆਂ ਦੀ, ਭਗਤਾਂ ਦੀ ਸਿਰ ਆਪਣੇ ਵਿੱਚ ਲੈ ਪਾਈ ਆ, ਆਪਣੇ ਸਿਰ ਵਿੱਚ ਪਾ ਲੈ ਤੂੰ ਪ੍ਰਭੂ ਇਹਨਾਂ ਦੇ ਚਰਨਾਂ ਦੀ ਧੂੜ। ਇਹ ਉਹ ਮਿਲਿਆ ਜੇ ਫਰਕ ਨਹੀਂ ਪੈਂਦਾ ਸੰਸਾਰ ਕੀ ਕਰਦਾ, ਸੰਸਾਰ ਦੇ ਵਿੱਚ ਨਾ ਬਿਜਲੀ ਜਾਓ, ਨਹੀਂ ਜੀ ਤੂੰ ਵੀ ਪੱਖ ਰੱਖ ਲਾ ਆ ਜਾ, ਤੂੰ ਵੀ ਅਰਦਾਸਾਂ ਕਰ ਲਿਆ ਕੇ ਨਹੀਂ। ਅੱਗੇ ਪ੍ਰਮਾਤਮਾ ਕੀ ਕਹਿੰਦੇ ਨੇ, ਨੌ ਜੇਠ ਹੁਣ ਕੀ ਕਹਿੰਦਾ ਹੈ? ਨੌ ਜੇਠ ਕਹੇ ਪ੍ਰਭੂ ਮੇਰੇ ਨੇਤਰਾਂ ਵਗਦੀ ਆਂਚ, ਮੈਂ ਰੋਂਦਾ ਹਾਂ, ਕਿਸ ਵਦ ਤੇਰੀ ਸਾਚੀ ਸਾਂਝ ਸੱਜਣਾ ਦੇ ਦਰ ਰੜਾਈਆ। ਪੁਰਖ ਅਕਾਲ ਕਹੇ ਮੇਰਾ ਭਗਤ ਕਰੇਗਾ ਰਾਜ, ਮੇਰਾ ਭਗਤ ਰਾਜ ਕਰੇਗਾ। ਮਜ਼ਦੂਰੀ ਗਰੀਬ ਦੀ ਝੋਲੀ ਪਾਈ ਆ। ਮਜ਼ਦੂਰੀ ਕਿਹਦੀ ਝੋਲੀ ਪਾਓ? ਉਹ ਗਰੀਬ ਦੀ। ਗਰੀਬ ਕੌਣ? ਤੁਹਾਡਾ ਪਰਮੇਸ਼ਰ। ਮਜ਼ਦੂਰੀ ਗਰੀਬ ਦੀ ਝੋਲੀ, ਸੋਰੀ ਮੈਂ ਲੈਣ ਮਾਫੀ ਚਾਹਾਂਗਾ। ਪੁਰਖ ਅਕਾਲ ਕਹੇ ਮੇਰਾ ਭਗਤ ਕਰੇਗਾ ਰਾਜ, ਮੇਰੇ ਉੱਤੇ ਹੁਕਮ ਚਲਾਈਆ। ਮੇਰੇ ਉੱਤੇ ਚਲਾਓ ਉਸ ਤੇ ਹੁਕਮ ਪਰਮਾਤਮਾ ਦੇ, ਮੇਰੇ ਉੱਤੇ ਹੁਕਮ ਚਲਾਈਆ। ਮੈਂ ਸੇਵਕ ਹੋ ਕੇ ਭਾਂਡੇ ਦੇਵਾਂਗਾ ਮਾਂਜ, ਮੈਂ ਸੇਵਕ ਹੋ ਕੇ ਭਾਂਡੇ ਦੇਵਾਂਗਾ ਮਾਂਜ, ਘਰ ਘਰ ਕਰਾਂ ਸਫਾਈਆ, ਫਿਰ ਵੀ ਭਗਤ ਰੱਖ ਲੈਣ ਲਾਜ। ਉਹਦੀ ਕੁਛ ਤਾਂ ਲਾਜ ਰੱਖੋ ਯਾਰ, ਫਿਰ ਵੀ ਭਗਤ ਰੱਖ ਲੈਣ ਲਾਜ। ਮਜਬੂਰੀ ਗਰੀਬ ਦੀ ਝੋਲੀ ਪਾਈ ਆ, ਪਿਛਲਾ ਬਦਲ ਦੇਣਾ ਰਿਵਾਜ, ਪਿਛਲਾ ਰਿਵਾਜ ਛੱਡ ਦੋ ਯਾਰ, ਪਿਛਲਾ ਬਦਲ ਦੇਣਾ ਰਿਵਾਜ, ਅਗਲੀ ਖੇਲ ਖਲਾਈਆ। ਜਿਹੜਾ ਸੀਸ ਪਹਿਨਦਾ ਸੀ ਤਾਜ, ਕੋਈ ਸੀ ਜਿਹੜਾ ਸੀਸ ਤੇ ਤਾਜ ਪਹਿਨਦਾ ਸੀ, ਸੱਚਖੰਡ ਵੀ ਤਾਜ ਲਾ ਕੇ ਬੈਠਾ ਰਹਿੰਦਾ, ਇੱਥੇ ਵੀ ਤਾਜ ਲਾ ਕੇ ਆ ਕੇ ਬੈਠਾ। ਜਿਹੜਾ ਸੀਸ ਪਹਿਨਦਾ ਸੀ ਤਾਜ, ਉਹ ਭਗਤਾਂ ਦਾ ਚਾਕਰ, ਉਹ ਭਗਤਾਂ ਦਾ ਚਾਕਰ ਘਰ ਘਰ ਭਿੱਖਿਆ ਮੰਗਣ ਜਾਈਏ। ਉਹ ਭਗਤਾਂ ਦਾ ਚਾਕਰ ਉਹ ਘਰ ਘਰ ਭਿੱਖਿਆ ਮੰਗਣ ਵਾਸਤੇ ਗਿਆ, ਤੁਹਾਡੇ ਕੋਲ ਆਇਆ।
ਭਿੱਛਿਆ ਮੰਗਣ ਜਾਈਆ। ਉਹ ਜਿਹੜਾ ਰਸਨਾ ਦੇ ਭੋਗ ਲਵਾਉਂਦਾ ਸੀ ਸਵਾਦ, ਉਹ ਗੰਢੇ ਖਾ ਕੇ ਝੱਟ ਲੰਘਾਈਆ। ਤੁਹਾਡੇ ਘਰ ਨੂੰ ਗੰਢੇ ਖਾ ਕੇ ਅਚਾਰ ਖਾਧਾ ਪਰਮਾਤਮਾ, ਜਿਹੜਾ ਸੀਸ ਤੇ ਤਾਜ ਪਹਿਨ ਕੇ ਰੱਖਦਾ ਸੀ, ਜਿਹੜਾ ਭੋਗਾਂ ਦੇ ਸਵਾਦ ਲਾਉਂਦਾ ਸੀ, ਤੁਹਾਡੇ ਘਰ ਗੰਢੇ ਖਾ ਖਾ ਕੇ ਉਹਨੇ ਝੱਟ ਲੰਘਾਇਆ। ਗੰਢੇ ਖਾ ਕੇ ਝੱਟ ਲੰਘਾਈਆ। ਉਸ ਨੂੰ ਭਾਵੇਂ ਤੁਸੀਂ ਬਾਹੋਂ ਘਰੋਂ ਬਾਹੋਂ ਫੜ ਕੇ ਦਿਓ ਕਾਢ, ਅੱਜ ਤੁਸੀਂ ਭਾਵੇਂ ਉਹਨੂੰ ਫੜ ਕੇ ਘਰ ਤੋਂ ਬਾਹਰ ਕੱਢ ਦਿਓ, ਫਿਰ ਵੀ ਤੁਹਾਡੇ ਘਰ ਭਾਂਡੇ ਮਾਂਜਣ ਆਈ ਆ, ਫਿਰ ਵੀ ਮੈਂ ਤੁਹਾਡੇ ਘਰ ਭਾਂਡੇ ਮਾਂਜਣ ਵਾਸਤੇ ਆ ਜਾਵਾਂਗਾ, ਬੇਸ਼ੱਕ ਤੁਸੀਂ ਮੈਨੂੰ ਘਰੋਂ ਕੱਢ ਦਿਓ। ਸੱਜਣੋ, ਇਹ ਜਿਹਾ ਸਤਿਗੁਰ ਮਿਲਿਆ ਹੈ, ਕਦੇ ਹੱਥੀਂ ਨਾ ਕਦੇ ਇਹ ਨਿਕਲ ਜਾਵੇ। ਇਹ ਹਰ ਇੱਕ ਸੰਗਤ ਨੂੰ ਇਹ ਹਦਾਇਤ ਆ। ਪਰਮੇਸ਼ਰ, ਅੱਜ ਅਸੀਂ ਸਟੇਜ ਤੇ ਕਹਿ ਕੇ ਚਲੇ ਜਾਂਦੇ ਹਾਂ ਜੀ ਪਕੌੜੇ ਕਿੰਨੇ ਬਣਾ ਦਿੱਤੇ, ਮਾਫੀ ਚਾਹਾਂਗਾ। ਸੱਜਣੋ, ਜਦੋਂ ਵਿਹਾਰ ਹੁੰਦਾ ਸੀ, ਸਤਸੰਗ ਹੁੰਦਾ ਸੀ, ਸੱਚੇ ਪਾਤਸ਼ਾਹ ਅਗਲੇ ਘਰ ਪਹਿਲੇ ਪੰਜ ਗੁਰਸਿੱਖ ਤੋਰਦੇ ਸੀ, ਜਾਓ ਜਾ ਕੇ ਲੰਗਰ ਬਣਾਓ। ਤੁਸੀਂ ਕਿੰਨੇ ਕੁ ਆ ਜਾਂਦੇ ਜੇ? ਅਸੀਂ ਕਹਿੰਦੇ ਜੀ ਗਿਆਰਾਂ ਵਜੇ ਸਤਾਈ ਸਟਾਰਟ ਹੋਣੀ ਹੈ ਜੀ, ਪੌਣੇ ਦਸ ਵਜੇ ਪਕੌੜੇ ਛਕ ਲਾਂਗੇ, ਗਿਆਰਾਂ ਵਜੇ ਬਹਿ ਜਾਵਾਂਗੇ ਬਾਣੀ ਪੜ੍ਹਨ ਵਾਸਤੇ। ਆਪਣੇ ਆਪ ਤੇ ਲਾਗੂ ਕਰਨੀ ਪਹਿਲਾਂ ਸਾਨੂੰ ਆਉਣੀ ਚਾਹੀਦੀ ਹੈ, ਫਿਰ ਦੂਸਰੇ ਤੇ ਉਂਗਲ ਕਰਨੀ ਚਾਹੀਦੀ ਹੈ। ਮੈਂ ਇੱਥੇ ਹੀ ਮਾਫੀ ਚਾਹਾਂਗਾ, ਖਿਮਾ ਚਾਹਾਂਗਾ, ਕੁਝ ਸ਼ਬਦ ਅੱਗੇ ਪਿੱਛੇ ਜ਼ਰੂਰ ਬੋਲੇ ਗਏ ਹੈ, ਬੱਚਾ ਛੋਟਾ ਹਾਂ, ਅਣਜਾਣ ਹਾਂ, ਮਾਫ ਕਰ ਦੇ ਸਾਰੀ ਸੰਗਤ, ਨਿਊਜ਼ ਸ਼ਹਿਨਸ਼ਾਹ ਜੀ ਵੀ ਮਾਫ ਕਰ ਦੇਣ। ਪੰਜ ਜੈਕਾਰੇ ਇਸ ਤਰ੍ਹਾਂ ਦੇ ਲਾਓ ਕਰੋ ਭੈਣੋ ਤੇ ਭਰਾਵੋ, ਜਿਵੇਂ ਸਾਨੂੰ ਪਰਮੇਸ਼ਰ ਨੇ ਸਾਨੂੰ ਲਾ ਕੇ ਦੱਸੇ ਹਾਂ, ਇਸ ਤਰ੍ਹਾਂ ਦੇ ਲਾਓ ਕਰੋ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।